ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਗੱਲ ਕਰਾਂਗੇ OTT platform ਤੇ ਕਿਹੜੀ ਫਿਲਮ ਜਿਹੜੀ ਹੈ ਉਹ ਜਲਦ ਰਿਲੀਜ਼ ਹੋਣ ਵਾਲੀ ਹੈ। ਸੋ ਫੱਫੇ ਕੁੱਟਨੀਆਂ ਫਿਲਮ ਤੁਸੀਂ ਸਾਰਿਆਂ ਨੇ ਦੇਖਿਆ ਕਿ ਨੀਰੂ ਔਰ ਤਾਨਿਆ ਦੀ ਇਹ ਫਿਲਮ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ, ਕਿਉਂਕਿ ਇਹ ਫਿਲਮ ਜਿਹੜੀ ਆ ਫੀਮੇਲ ਓਰੀਐਂਟਡ ਹੈ ਔਰ ਦੋ ਕੁੜੀਆਂ ਦੀ ਕਹਾਣੀ ਦਿਖਾਈ ਗਈ ਹੈ ਕਿ ਕਿੱਦਾਂ ਸਮਾਰਟਲੀ ਜਿਹੜੀਆਂ ਨੇ ਉਹ ਹਰ ਕੁਝ ਅਚੀਵ ਕਰਦੀਆਂ ਨੇ ਫਿਲਮ ਦੇ ਵਿੱਚ। ਸੋ ਇਹ ਫਿਲਮ ਜਦੋਂ ਆਉਣੀ ਸੀਗੀ, ਉਸ ਤੋਂ ਪਹਿਲਾਂ ਬਹੁਤ ਜ਼ਬਰਦਸਤ ਪ੍ਰਮੋਸ਼ਨਸ ਹੋਈਆਂ। ਨੀਰੂ ਔਰ ਤਾਨਿਆ ਦੀ ਜਿਹੜੀ ਜੁਗਲਬੰਦੀ, ਉਹ ਵੀ ਦੇਖਣ ਨੂੰ ਮਿਲੀ, ਇਹਨਾਂ ਦੀ ਕੈਮਿਸਟਰੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਸੋ ਸਿਰਫ ਦੋ ਕੁੜੀਆਂ ਲੀਡ ਤੇ ਫਿਲਮ ਨੇ ਔਰ ਇਹ ਇੰਡਸਟਰੀ ਦੇ ਵਿੱਚ ਬਹੁਤ ਘੱਟ ਹੁੰਦਾ ਹੈ ਕਿ ਕੁੜੀਆਂ ਨੂੰ ਲੈ ਕੇ ਕੋਈ ਫਿਲਮ ਬਣਾਈ ਜਾਵੇ। ਸੋ ਇਸ ਫਿਲਮ ਦੇ ਵਿੱਚ ਇਹਨਾਂ ਦੋਨਾਂ ਨੇ ਬਾਕਮਾਲ ਕੰਮ ਕੀਤਾ। ਸਭ ਤੋਂ ਬਿਹਤਰੀਨ ਗੱਲ ਇਹ ਸੀਗੀ ਇਸ ਫਿਲਮ ਦੇ ਵਿੱਚ ਕਿ ਇਸ ਫਿਲਮ ਦੇ ਵਿੱਚ ਤਾਨੀਆ ਔਰ ਨੀਰੂ ਬਾਜਵਾ ਦੇ ਕਾਸਟਿਊਮਸ ਤੇ ਬਹੁਤ ਸੋਹਣਾ ਕੰਮ ਹੋਇਆ। ਇੰਨੇ ਪਿਆਰੇ ਕਾਸਟਿਊਮਸ ਜਿਹੜੇ ਨੇ ਹਰ ਇੱਕ ਸੀਨ ਦੇ ਵਿੱਚ ਦਿਖਾਏ ਗਏ ਇਹਨਾਂ ਦੇ, ਕਿ ਜਿਸ ਤੋਂ ਬਾਅਦ ਇਹ ਕਹਿ ਸਕਦੇ ਹਾਂ ਅਸੀਂ ਕਿ ਇਹ ਇੱਕ ਬੈਂਚਮਾਰਕ ਸੈੱਟ ਕਰ ਦਿੱਤਾ ਫਿਲਮ ਨੇ ਕਿ ਫਿਲਮ ਦੇ ਵਿੱਚ ਹੁਣ ਜਿਹੜੇ ਬਜਟਸ ਨੇ ਉਹ ਬਹੁਤ ਅੱਛੇ ਲੈਵਲ ਦੇ ਹੋ ਕੇ ਕਰਕੇ ਫਿਰ ਹੀ ਫਿਲਮ ਜਿਹੜੀ ਉਹ ਬਣਦੀ, ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਕੱਪੜਿਆਂ ਦਾ ਇਹੀ ਹੋ ਜਾਂਦਾ ਸੀਗਾ ਨਾਰਮਲ ਕਿ ਠੀਕ ਹੈ ਜੋ ਵੀ ਹੈ ਐਡਜਸਟਮੈਂਟ, ਲੇਕਿਨ ਇਸ ਫਿਲਮ ਦੇ ਵਿੱਚ ਕਹਾਣੀ ਦੇ ਨਾਲ ਨਾਲ ਕੱਪੜਿਆਂ ਤੇ ਲੁੱਕਸ ਤੇ ਬਹੁਤ ਸੋਹਣਾ ਕੰਮ ਕੀਤਾ ਗਿਆ। ਸੋ ਫੱਫੇ ਕੁੱਟਨੀਆਂ ਕਿੱਦਾਂ ਫੱਫੇ ਕੁੱਟਨੀਆਂ ਬਣਦੀਆਂ ਨੇ, ਕਿਉਂ ਇਹਨਾਂ ਦਾ ਨਾਮ ਫੱਫੇ ਕੁੱਟਨੀਆਂ, ਉਹਦੇ ਲਈ ਤੁਹਾਨੂੰ ਇਹ ਜਿਹੜੀ ਫਿਲਮ ਆ ਚੌਪਾਲ ਤੇ ਦੇਖਣੀ ਪਏਗੀ। ਸੋ ਬਹੁਤ ਜਲਦ ਜਿਹੜੀ ਹੈ ਇਹ ਚੌਪਾਲ ਤੇ ਆਉਣ ਵਾਲੀ, ਹਾਲੇ ਡੇਟ ਦਾ ਕੋਈ ਖੁਲਾਸਾ ਨਹੀਂ ਹੈ, ਲੇਕਿਨ ਕਮਿੰਗ ਸੂਨ ਦਾ ਜਿਹੜਾ ਉਹ ਅਪਡੇਸ਼ਨ ਹੈ ਉਹ ਸਾਨੂੰ ਮਿਲ ਰਿਹਾ ਹੈ ਕਿ ਇਹ ਜਿਹੜੀ ਫਿਲਮ ਤੁਸੀਂ ਦੇਖ ਸਕਦੇ ਹੋ। ਹੁਣ ਇਹ ਫਿਲਮ ਨੂੰ ਤੁਸੀਂ ਫ੍ਰੀ ਦੇਖ ਸਕਦੇ ਹੋ ਕਿ ਇਹਦੇ ਲਈ ਸਬਸਕ੍ਰਿਪਸ਼ਨ ਲੈਣੀ ਪਊਗੀ, ਇਹ ਤਾਂ ਹੁਣ ਤੁਹਾਨੂੰ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ। ਲੇਕਿਨ ਜਿੱਦਾਂ ਸਾਨੂੰ ਥੀਏਟਰਸ ਦੇ ਵਿੱਚ ਫਿਲਮਾਂ ਦਾ ਇੰਤਜ਼ਾਰ ਹੁੰਦਾ, ਉੱਦਾਂ ਹੀ ਹੁਣ OTT platform ਤੇ ਫਿਲਮਾਂ ਜਿਹੜੀਆਂ ਨੇ ਉਹ ਵੀ ਰਿਲੀਜ਼ ਹੋਣ ਤੋਂ ਪਹਿਲਾਂ ਸਾਡੇ ਕੋਲ ਆ ਜਾਂਦਾ ਹੈ ਕਿ ਕਮਿੰਗ ਸੂਨ, ਯਾਨੀ ਕਿ ਜਲਦ ਜਿਹੜੀ ਹੈ ਇਹ OTT platform ਤੇ ਫਿਲਮ ਰਿਲੀਜ਼ ਹੋਣ ਵਾਲੀ ਹੈ। ਸੋ ਫੱਫੇ ਕੁੱਟਨੀਆਂ ਹੁਣ ਜਿਹੜੀਆਂ ਨੇ OTT platform ਤੇ ਵੀ ਆ ਰਹੀਆਂ ਨੇ। ਕਿਹੜੇ ਕਿਹੜੇ OTT platforms ਤੇ ਆ ਰਹੀਆਂ ਨੇ, ਇਹਦੇ ਬਾਰੇ ਵੀ ਹਜੇ ਕੋਈ ਅਪਡੇਟ ਨਹੀਂ, ਲੇਕਿਨ ਚੌਪਾਲ ਤੇ ਜ਼ਰੂਰ ਆ ਰਹੀਆਂ ਨੇ ਫੱਫੇ ਕੁੱਟਨੀਆਂ। ਸੋ ਤੁਸੀਂ ਜ਼ਰੂਰ ਦੇਖਣਾ ਇਸ ਫਿਲਮ ਨੂੰ ਤੇ ਹੋਰ ਕਿਹੜੀਆਂ ਕਿਹੜੀਆਂ ਫਿਲਮਾਂ ਆ ਰਹੀਆਂ ਨੇ, ਅਸੀਂ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਜ਼ਰੂਰ ਦੱਸਾਂਗੇ। ਸਤਿ ਸ਼੍ਰੀ ਅਕਾਲ, ਨਮਸਕਾਰ, ਆਦਾਬ। ਮੈਂ ਤੁਹਾਡੇ ਨਾਲ ਮਨਪ੍ਰੀਤ ਖੁੱਲਰ, ਤੁਸੀਂ ਦੇਖ ਰਹੇ ਹੋ ਦੈਨਿਕ ਸਵੇਰਾ ਟੀਵੀ ਤੇ ਅੱਜ ਗੱਲ ਕਰਾਂਗੇ OTT platform ਤੇ ਕਿਹੜੀ ਫਿਲਮ ਜਿਹੜੀ ਹੈ ਉਹ ਜਲਦ ਰਿਲੀਜ਼ ਹੋਣ ਵਾਲੀ ਹੈ। ਸੋ ਫੱਫੇ ਕੁੱਟਨੀਆਂ ਫਿਲਮ ਤੁਸੀਂ ਸਾਰਿਆਂ ਨੇ ਦੇਖਿਆ ਕਿ ਨੀਰੂ ਔਰ ਤਾਨਿਆ ਦੀ ਇਹ ਫਿਲਮ ਦਾ ਬਹੁਤ ਬੇਸਬਰੀ ਨਾਲ ਇੰਤਜ਼ਾਰ ਸੀ, ਕਿਉਂਕਿ ਇਹ ਫਿਲਮ ਜਿਹੜੀ ਆ ਫੀਮੇਲ ਓਰੀਐਂਟਡ ਹੈ ਔਰ ਦੋ ਕੁੜੀਆਂ ਦੀ ਕਹਾਣੀ ਦਿਖਾਈ ਗਈ ਹੈ ਕਿ ਕਿੱਦਾਂ ਸਮਾਰਟਲੀ ਜਿਹੜੀਆਂ ਨੇ ਉਹ ਹਰ ਕੁਝ ਅਚੀਵ ਕਰਦੀਆਂ ਨੇ ਫਿਲਮ ਦੇ ਵਿੱਚ। ਸੋ ਇਹ ਫਿਲਮ ਜਦੋਂ ਆਉਣੀ ਸੀਗੀ, ਉਸ ਤੋਂ ਪਹਿਲਾਂ ਬਹੁਤ ਜ਼ਬਰਦਸਤ ਪ੍ਰਮੋਸ਼ਨਸ ਹੋਈਆਂ। ਨੀਰੂ ਔਰ ਤਾਨਿਆ ਦੀ ਜਿਹੜੀ ਜੁਗਲਬੰਦੀ, ਉਹ ਵੀ ਦੇਖਣ ਨੂੰ ਮਿਲੀ, ਇਹਨਾਂ ਦੀ ਕੈਮਿਸਟਰੀ ਨੂੰ ਬਹੁਤ ਜ਼ਿਆਦਾ ਪਸੰਦ ਕੀਤਾ ਗਿਆ। ਸੋ ਸਿਰਫ ਦੋ ਕੁੜੀਆਂ ਲੀਡ ਤੇ ਫਿਲਮ ਨੇ ਔਰ ਇਹ ਇੰਡਸਟਰੀ ਦੇ ਵਿੱਚ ਬਹੁਤ ਘੱਟ ਹੁੰਦਾ ਹੈ ਕਿ ਕੁੜੀਆਂ ਨੂੰ ਲੈ ਕੇ ਕੋਈ ਫਿਲਮ ਬਣਾਈ ਜਾਵੇ। ਸੋ ਇਸ ਫਿਲਮ ਦੇ ਵਿੱਚ ਇਹਨਾਂ ਦੋਨਾਂ ਨੇ ਬਾਕਮਾਲ ਕੰਮ ਕੀਤਾ। ਸਭ ਤੋਂ ਬਿਹਤਰੀਨ ਗੱਲ ਇਹ ਸੀਗੀ ਇਸ ਫਿਲਮ ਦੇ ਵਿੱਚ ਕਿ ਇਸ ਫਿਲਮ ਦੇ ਵਿੱਚ ਤਾਨੀਆ ਔਰ ਨੀਰੂ ਬਾਜਵਾ ਦੇ ਕਾਸਟਿਊਮਸ ਤੇ ਬਹੁਤ ਸੋਹਣਾ ਕੰਮ ਹੋਇਆ। ਇੰਨੇ ਪਿਆਰੇ ਕਾਸਟਿਊਮਸ ਜਿਹੜੇ ਨੇ ਹਰ ਇੱਕ ਸੀਨ ਦੇ ਵਿੱਚ ਦਿਖਾਏ ਗਏ ਇਹਨਾਂ ਦੇ, ਕਿ ਜਿਸ ਤੋਂ ਬਾਅਦ ਇਹ ਕਹਿ ਸਕਦੇ ਹਾਂ ਅਸੀਂ ਕਿ ਇਹ ਇੱਕ ਬੈਂਚਮਾਰਕ ਸੈੱਟ ਕਰ ਦਿੱਤਾ ਫਿਲਮ ਨੇ ਕਿ ਫਿਲਮ ਦੇ ਵਿੱਚ ਹੁਣ ਜਿਹੜੇ ਬਜਟਸ ਨੇ ਉਹ ਬਹੁਤ ਅੱਛੇ ਲੈਵਲ ਦੇ ਹੋ ਕੇ ਕਰਕੇ ਫਿਰ ਹੀ ਫਿਲਮ ਜਿਹੜੀ ਹੈ ਉਹ ਬਣਦੀ, ਕਿਉਂਕਿ ਅੱਗੇ ਕੀ ਹੁੰਦਾ ਸੀਗਾ ਕਿ ਕੱਪੜਿਆਂ ਦਾ ਇਹੀ ਹੋ ਜਾਂਦਾ ਸੀਗਾ ਨਾਰਮਲ ਕਿ ਠੀਕ ਹੈ, ਜੋ ਵੀ ਹੈ ਐਡਜਸਟਮੈਂਟ, ਲੇਕਿਨ ਇਸ ਫਿਲਮ ਦੇ ਵਿੱਚ ਕਹਾਣੀ ਦੇ ਨਾਲ ਨਾਲ ਕੱਪੜਿਆਂ ਤੇ ਲੁੱਕਸ ਤੇ ਬਹੁਤ ਸੋਹਣਾ ਕੰਮ ਕੀਤਾ ਗਿਆ। ਸੋ Phaphey Kuttniyan ਕਿੱਦਾਂ Phaphey Kuttniyan ਬਣਦੀਆਂ ਨੇ, ਕਿਉਂ ਇਹਨਾਂ ਦਾ ਨਾਮ Phaphey Kuttniyan, ਉਹਦੇ ਲਈ ਤੁਹਾਨੂੰ ਇਹ ਜਿਹੜੀ ਫਿਲਮ ਚੌਪਾਲ ਤੇ ਦੇਖਣੀ ਪਏਗੀ। ਸੋ ਬਹੁਤ ਜਲਦ ਜਿਹੜੀ ਹੈ ਇਹ ਚੌਪਾਲ ਤੇ ਆਉਣ ਵਾਲੀ, ਹਾਲੇ ਡੇਟ ਦਾ ਕੋਈ ਖੁਲਾਸਾ ਨਹੀਂ ਹੈ, ਲੇਕਿਨ ਕਮਿੰਗ ਸੂਨ ਦਾ ਜਿਹੜਾ ਉਹ ਅਪਡੇਸ਼ਨ ਹੈ ਉਹ ਸਾਨੂੰ ਮਿਲ ਰਿਹਾ ਹੈ ਕਿ ਇਹ ਜਿਹੜੀ ਫਿਲਮ ਤੁਸੀਂ ਦੇਖ ਸਕਦੇ ਹੋ। ਹੁਣ ਇਹ ਫਿਲਮ ਨੂੰ ਤੁਸੀਂ ਫ੍ਰੀ ਦੇਖ ਸਕਦੇ ਹੋ ਕਿ ਇਹਦੇ ਲਈ ਸਬਸਕ੍ਰਿਪਸ਼ਨ ਲੈਣੀ ਪਊਗੀ, ਇਹ ਤਾਂ ਹੁਣ ਤੁਹਾਨੂੰ ਰਿਲੀਜ਼ ਹੋਣ ਤੋਂ ਬਾਅਦ ਹੀ ਪਤਾ ਚੱਲੇਗਾ। ਲੇਕਿਨ ਜਿੱਦਾਂ ਸਾਨੂੰ ਥੀਏਟਰਸ ਦੇ ਵਿੱਚ ਫਿਲਮਾਂ ਦਾ ਇੰਤਜ਼ਾਰ ਹੁੰਦਾ, ਉੱਦਾਂ ਹੀ ਹੁਣ OTT platform ਤੇ ਫਿਲਮਾਂ ਜਿਹੜੀਆਂ ਨੇ ਉਹ ਵੀ ਰਿਲੀਜ਼ ਹੋਣ ਤੋਂ ਪਹਿਲਾਂ ਸਾਡੇ ਕੋਲ ਆ ਜਾਂਦਾ ਹੈ ਕਿ ਕਮਿੰਗ ਸੂਨ, ਯਾਨੀ ਕਿ ਜਲਦ ਜਿਹੜੀ ਹੈ ਇਹ OTT platform ਤੇ ਫਿਲਮ ਰਿਲੀਜ਼ ਹੋਣ ਵਾਲੀ ਹੈ। ਸੋ Phaphey Kuttniyan ਹੁਣ ਜਿਹੜੀਆਂ ਨੇ OTT platform ਤੇ ਵੀ ਆ ਰਹੀਆਂ ਨੇ। ਕਿਹੜੇ ਕਿਹੜੇ OTT platform ਤੇ ਆ ਰਹੀਆਂ ਨੇ, ਇਹਦੇ ਬਾਰੇ ਵੀ ਹਜੇ ਕੋਈ ਅਪਡੇਟ ਨਹੀਂ, ਲੇਕਿਨ ਚੌਪਾਲ ਤੇ ਜ਼ਰੂਰ ਆ ਰਹੀਆਂ ਨੇ Phaphey Kuttniyan। ਸੋ ਤੁਸੀਂ ਜ਼ਰੂਰ ਦੇਖਣਾ ਇਸ ਫਿਲਮ ਨੂੰ ਤੇ ਹੋਰ ਕਿਹੜੀਆਂ ਕਿਹੜੀਆਂ ਫਿਲਮਾਂ ਆ ਰਹੀਆਂ ਨੇ, ਅਸੀਂ ਤੁਹਾਨੂੰ ਅਗਲੇ ਐਪੀਸੋਡ ਦੇ ਵਿੱਚ ਜ਼ਰੂਰ ਦੱਸਾਂਗੇ।